ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਤੇ ਬਾਕੀ ਛੋਟੇ, ਅੱਜ ਕੱਲ੍ਹ ਚੋਰੀਆਂ ਬਹੁਤ ਹੋਣ ਲੱਗ ਗਈਆਂ ਸਾਡੇ ਪਿੰਡ।
ਅੱਛਾ ਬਾਬਾ।
ਹਾਂ, ਚੋਰੀ ਵੀ ਤਰੀਕੇ ਨਾਲ ਹੁੰਦੀ ਹੈ। ਸਾਡਾ ਮੋਟਰਸਾਈਕਲ ਚੱਕਿਆ ਗਿਆ ਘਰੋਂ।
ਅੱਛਾ ਬਾਬਾ।
ਚੱਕਿਆ ਵੀ ਘਰੋਂ ਗਿਆ, ਗੇਟਾਂ ਚੋਂ, ਠੀਕ ਹੈ। ਤੇ ਜਦੋਂ ਮੈਨੂੰ ਘਰੋਂ ਫੋਨ ਆਉਂਦਾ, ਮੈਂ ਲੈ ਕੇ ਗਿਆ ਵਾ ਸੀਗਾ ਡੌਗੀ ਨੂੰ ਸੇਖੇ ਡਾਕਟਰ ਕੋਲੇ।
ਅੱਛਾ ਬਾਬਾ।
ਤੇ ਮੈਨੂੰ ਕਹਿੰਦੇ ਵੀ ਆਪਣਾ ਮੋਟਰਸਾਈਕਲ ਇੱਕ ਬਾਹਰ ਖੜਾ ਸੀ। ਮੈਂ ਕਿਹਾ ਹਾਂ। ਕਹਿੰਦੀ ਉਹ ਤਾਂ ਫਿਰ ਲੈ ਗਏ। ਮੈਂ ਕਿਹਾ ਕੌਣ? ਕਹਿੰਦੀ ਚੋਰ ਆਇਆ ਸੀ।
ਅੱਛਾ ਬਾਬਾ।
ਮੈਂ ਕਿਹਾ ਚੋਰ ਕਿਹੜਾ ਸੀ? ਕਹਿੰਦੀ ਉਹ ਫਲਾਨਾ ਸੀਗਾ, ਉਹ ਕਹਿੰਦਾ ਮੈਂ ਫਲਾਨਿਆਂ ਨਾ ਵੀ ਚਾਚੀ ਮੈਨੂੰ ਸੌ ਰੁਪਈਆ ਦੇ ਦੇ।
ਅੱਛਾ ਬਾਬਾ।
ਨਾ ਪਹਿਲਾਂ ਮੈਂ ਕਿਹਾ ਵੀ ਚੋਰ ਤਾਂ ਫੜ ਲਿਆ ਲੈ। ਮੈਨੂੰ ਕਹਿੰਦੀ ਕਿਉਂ? ਮੈਂ ਕਿਹਾ ਉਹਦਾ ਡੁੱਕ ਲਿਆ ਲਿਆ ਸੀ, ਗੱਡੀ ਭਜਾਤੀ ਉੱਥੋਂ।
ਅੱਛਾ ਬਾਬਾ।
ਮੈਂ ਕਿਹਾ ਮੋਟਰਸਾਈਕਲ 'ਚ ਤੇਲ ਹੀ ਤਿੰਨ ਕਿਲੋਮੀਟਰ ਦਾ ਚਾਰ। ਮੈਨੂੰ ਕਹਿੰਦੀ ਸੌ ਰੁਪਈਆ ਮੈਂ ਦੇਤਾ ਤੇਲ ਨੂੰ।
ਅੱਛਾ ਬਾਬਾ।
ਤੂੰ ਦੇ ਦਾ? ਕਹਿੰਦੀ ਹਾਂ, ਸੌ ਰੁਪਈਆ ਮੈਥੋਂ ਲੈ ਕੇ ਗਿਆ। ਮੈਂ ਕਿਹਾ ਹੁਣ ਨਹੀਂ ਹੱਥ ਆਉਂਦਾ, ਠੀਕ ਹੈ। ਫਿਰ ਅਸੀਂ ਥਾਣੇ ਰਿਪੋਰਟ ਲਿਖਾਉਣ ਆ ਕੇ ਥਾਣੇਦਾਰ ਮੈਨੂੰ ਕਹਿੰਦਾ ਤੇਰੇ ਕੈਮਰੇ ਹੈ ਨਹੀਂ?
ਅੱਛਾ ਬਾਬਾ।
ਮੈਂ ਕਿਹਾ ਬਈ ਕੈਮਰੇ ਐ, ਕੈਮਰੇ ਨੇ ਕਿਹੜਾ ਕੈਂਚੀ ਮਾਰਨੀ ਐ?
ਅੱਛਾ ਬਾਬਾ।
ਕੈਮਰੇ ਨੇ ਬੰਦਾ ਢਾਉਣਾ, ਉਹ ਤਾਂ ਫੋਟੋ ਵਿਖਾਉਣੀ, ਉਹ ਵਿਖਾਈ ਜਾਂਦੇ ਵੀ ਉਹ ਜਾਂਦਾ, ਉਹ ਜਾਂਦਾ।
ਅੱਛਾ ਬਾਬਾ।
ਇਹਦੇ ਨਾਲ ਤਾਂ ਨਾ ਹੀ ਹੋਣ। ਜੇ ਕੈਮਰੇ ਹੁੰਦੇ ਤਾਂ ਦੀ ਬਾਹਲਾ ਦਿਲ ਘਟਦਾ ਵੀ ਆ ਫਲਾਨਿਆਂ ਦੇ ਆਹ ਲੰਘ ਗਿਆ, ਆਹ ਲੰਘ ਗਿਆ। ਜੇ ਨਾ ਹੋਵੇ ਤਾਂ ਐਂ ਤਾਂ ਨਹੀਂ ਪਤਾ ਲੱਗਦਾ ਖਸਮਾਂ ਨੂੰ ਕਹੇ ਵੀ ਲੈ ਕਿਹੜਾ ਗਿਆ। ਨਾ ਕੈਮਰਿਆਂ ਦਾ ਫਾਇਦਾ ਕੋਈ, ਨਾ ਨਾ ਹੋਣ ਦਾ ਫਾਇਦਾ। ਭਾਈ ਅੱਜ ਕੱਲ੍ਹ ਕੋਈ ਫਾਇਦਾ ਨਹੀਂ, ਕਿਉਂਕਿ ਇਸੇ ਬੰਦੇ ਨੇ ਪਹਿਲਾਂ ਸਾਡੇ ਕਹਿੰਦੇ ਇੱਕ ਕਰਿਆਨੇ ਸਟੋਰ ਤੇ ਚੋਰੀ ਕਰੀ ਸੀ, ਕਹਿੰਦੇ ਉੱਤੋਂ ਪਾੜ ਲਾ ਲਿਆ, ਸਾਰੀ ਰਾਤ ਹੀ ਕਰਿਆਨਾ ਢੋਂਦਾ ਰਿਹਾ।
ਅੱਛਾ ਬਾਬਾ।
ਸਾਰੀ ਰਾਤ ਹੀ। ਤੇ ਰਾਜੀ ਨਾਮਾ ਪਤਾ ਕਿੰਨੇ ਚ ਹੋਇਆ ਬਾਣੀਆਂ ਨਾਲ? ਤੀਹ ਹਜ਼ਾਰ ਚ।
ਤੀਹ ਹਜ਼ਾਰ ਚ?
ਡਰੇ ਹੋਏ ਨੇ ਵਿਚਾਰੇ ਨੇ, ਕਰ ਲਿਆ ਉਹਨਾਂ ਨੇ। ਹੁਣ ਜਿੱਦਾਂ ਦਾ ਇਹ ਜੇਲ੍ਹ ਚੋਂ ਆਇਆ ਵਾ, ਸਾਰਾ ਬਾਜ਼ਾਰ ਡਰੀ ਜਾਂਦਾ ਸੀ। ਕਹਿੰਦਾ ਯਾਰ ਕਿਸੇ ਦਾ ਕੋਈ ਚੱਕੂਗਾ। ਪਹਿਲਾਂ ਪੱਖਾ ਚੱਕ ਲਿਆ ਕਿਸੇ ਦਾ। ਮੈਂ ਕਿਹਾ ਯਾਰ ਐਡਾ ਡਰੀ ਜਾਂਦੇ ਤੁਸੀਂ ਉਹਦੋਂ ਇੱਕ ਤੋਂ ਹੀ? ਉਹ ਕਹਿੰਦਾ ਭਰਾਵਾ ਤੈਨੂੰ ਨਹੀਂ ਪਤਾ। ਕਹਿੰਦਾ ਮੈਨੂੰ ਕੀ ਪਤਾ ਸੀ ਵੀ ਸਾਡਾ ਮੋਟਰਸਾਈਕਲ ਲੈ ਜਾਊ।
ਅੱਛਾ ਬਾਬਾ।
ਇਹ ਤਾਂ ਡਰਦੀ ਆ, ਲਿਆਣਾ ਤਾਂ ਸਾਡਾ ਹੈ। ਇਹ ਤਾਂ ਇਹੋ ਜਿਹੇ ਹੈ। ਤੇ ਮੈਂ ਨਾ ਇੱਕ ਬੱਸ ਚੱਲਦੀ ਆ ਆਪਣੇ ਜੀ ਲੁਧਿਆਣਾ ਟੂ ਪੂਰਨੀਆ ਬਿਹਾਰ ਨੂੰ।
ਅੱਛਾ ਬਾਬਾ।
ਬੱਸਾਂ ਬਹੁਤ ਜਾਂਦੀਆਂ, ਉਹ ਤਿੰਨ ਚਾਰ ਬੱਸਾਂ ਜਾਂਦੀਆਂ, ਭਈਆਂ ਨੂੰ ਲੈ ਕੇ ਜਾਂਦੀਆਂ।
ਠੀਕ ਹੈ।
ਜਦੋਂ ਭਈਏ ਆਪਣੇ ਦੇਸ਼ ਕੋ जाते हैं, उसी ਬੱਸ में जाते हैं।
ਠੀਕ ਹੈ, ਠੀਕ ਹੈ।
ਤੇ ਬੱਸਾਂ ਵਾਲੇ ਵੀ ਐਡੇ ਉਹ ਗਾਂਹ ਲੰਘੇ ਵੇ ਆ, ਉਹ ਸੌ ਸੌ ਬੰਦਾ ਵਾੜ ਦਿੰਦੇ ਆ ਬੱਸ 'ਚ ਧੱਕ ਧੱਕ ਕੇ ਭਈਏ। ਇੱਥੋਂ ਦਾ ਚੱਪਲਾਂ ਨਾਲ ਵਾੜਦੇ ਆ ਉਹਨਾਂ ਨੂੰ। ਪਤਾ ਹੁੰਦਾ ਇੱਥੇ ਲੁਧਿਆਣਾ ਆਪਣਾ ਹਨਾ, ਚਲੋ ਉੱਥੇ ਉਹਨਾਂ ਨੂੰ ਪਤਾ ਹੁੰਦਾ ਵੀ ਸਾਡਾ ਆ ਗਿਆ। ਬਾਬਾ ਓਏ ਹੋਏ ਹੋਏ, ਮੈਂ ਤਾਂ ਇੱਕ ਹੀ ਗੇੜਾ ਲਾਇਆ ਸੀ। ਨਾ ਤਾਂ ਉਹਦਾ ਕੋਈ ਪਰਮਿਟ ਹੈ।
ਠੀਕ ਹੈ।
ਸਾਰੇ ਬਾਰਡਰਾਂ ਦੇ ਬੈਰੀਅਰ ਪੱਟਣੇ ਆ, ਹਨੇਰੇ ਹੋਏ ਬਾਰਡਰ ਪਾਰ ਹੋਣੀ ਹੈ। ਮੈਂ ਕਹਿੰਦਾ ਚੱਕ ਲਾ ਧਰ ਲਈ ਪਈ ਹੁੰਦੀ।
ਇੱਕ ਸੌ ਭਈਆ ਤਾਂ ਬਹੁਤ ਜ਼ਿਆਦੇ ਆ, ਬਹੁਤ ਜ਼ਿਆਦੇ। ਸੌ ਭਈਆ ਦਾ ਜਹਾਜ਼ 'ਚ ਬਿਠਾ ਦੇ ਨਾ, ਜਹਾਜ਼ ਨੂੰ ਪਾਟਣ ਵਾਲਾ ਕਰ ਦੇਣਗੇ, ਮਾਰ ਮਾਰ ਪੱਦ ਇੰਨੀ ਗੈਸ ਭਰ ਦਿੰਦੇ ਉਹਦੇ 'ਚ ਇਹ।
ਅੱਛਾ ਬਾਬਾ।
ਠੀਕ ਹੈ, ਤੇ ਸੌ ਭਈਆ ਬੱਸ 'ਚ ਬੈਠਾ, ਠੰਡ ਦਾ ਟਾਈਮ ਹੈ, ਸੌ ਪੱਦ ਡਰਾਈਵਰ ਕੋਲ ਦੀ ਨਿਕਲ ਰਿਹਾ ਹੋ ਕੇ ਬਾਰੀ ਕੋਲ ਦੀ, ਬੇਹੋਸ਼ ਕਰਨ ਵਾਲੇ ਕਰ ਦਿੰਦੇ ਆ ਕੰਜਰ ਦੇ।
ਠੀਕ।
ਪੱਦ ਵੀ ਚੌਲਾਂ ਵਾਲਾ, ਐਡਾ ਭੈੜਾ ਛਾਟੀ ਗੱਲ ਤੇ ਗੁੱਸਾ ਬਹੁਤ ਆਉਂਦਾ, ਪਰ ਕਰੀਏ ਕੀ ਵੀ ਕੁੱਟ ਕੁੱਟ ਵੀ ਆਪਾਂ ਹੀ ਭਰੇ ਆ।
ਠੀਕ ਆ ਬਾਬਾ।
ਹੈ ਕੋਈ ਕਹੇ ਹਾਏ ਮੂਤਰ ਮਾ, ਹਾਏ ਗਾੜੀ ਰੋਕ ਤਬਾਹ, ਬਾਈ ਲੈਟਰਿੰਗ ਜਾਬ ਤਬਾਹ।
ਠੀਕ ਆ ਬਾਬਾ।
ਹੁਣ ਆਏ ਨਹੀਂ ਪਤਾ ਹੁੰਦਾ ਵੀ ਕਿਹੜਾ ਕੀ ਕਹਿੰਦਾ, ਆਪਾਂ ਗੱਡੀ ਨਹੀਂ ਰੋਕਦੇ, ਪਿੱਛੇ ਹੀ ਮੂਤੀ ਜਾਂਦੇ ਕੰਜਰ ਦੇ ਯਾਰ ਬਾਪ ਦੇ, ਪਿੱਛੇ ਜਵਾਕ ਲੈਟਰਿੰਗ ਕਰੀ ਜਾਂਦੇ। ਹਾਏ ਮੇਰਿਆ ਮਾਲਕਾ, ਬੱਸ ਦਾ ਜਲੂਸ ਕੱਢ ਦਿੰਦੇ ਇਹ। ਤੇ ਅਸੀਂ ਉੱਠ ਕੇ ਬਿਹਾਰ 'ਚ ਸਰਪੰਚ ਦਾ ਹੋਟਲ ਹੁੰਦਾ ਸੀਗਾ ਆਪਣੇ ਮੋਗੇ ਵਾਲਿਆਂ ਦਾ ਬਾਈ, ਉਹਨੂੰ ਹੱਕ ਪੈਂਦੀ ਸੀ। ਉਹਦੇ ਹੋਟਲ ਤੇ ਜਾ ਕੇ ਤੇ ਮੂੰਹ ਹਨੇਰਾ ਜਿਹਾ ਸੀਗਾ, ਤੇ ਉੱਥੇ ਕੋਈ ਪਾਣੀ ਭਰਨ ਲੱਗ ਗਿਆ ਕੋਈ ਕੁਛ, ਤੇ ਉੱਥੇ ਭਰਾਵਾ ਇਹਨਾਂ ਨੇ ਨਾ ਬੋਤਲ ਭਰ ਲਈ ਨਹਾਉਣ ਵਾਲੀ ਗੇਲ ਤੋਂ ਲੈਟਰਿੰਗ ਜਾਣ, ਤੇ ਉੱਥੋਂ ਮਾਰਤਾ ਲਲਕਰਾ, ਉਹਨੇ ਲਲਕਰਾ ਮਾਰਤਾ। ਇਹਨਾਂ ਦਾ ਹੁਣ ਬਾਈ ਦੇਸ ਆ ਗਿਆ, ਪਹਿਲਾ ਸ਼ਹਿਰ ਸੀਗਾ ਗੋਪਾਲਗੰਜ ਨਾ, ਤੇ ਇਹ ਤਾਂ ਹੋ ਗਏ ਬਾਬਾ ਉੱਠ ਕੇ ਖੜੇ, ਹਾਏ ਕਾ ਕਰਬਤ ਹੋ, ਅਰੇ ਤਨੀ ਬੋਲਬਤ ਕਿਆ ਹੋ, ਅਰੇ ਹਮਾਰਾ ਬਿਹਾਰ ਵਾ, ਤੁਮਨੇ ਕਹਾ ਵਾ ਸਰਦਾਰ ਜੀ ਕਾ ਬਾਤ ਕਰੀ ਵਾ, ਹੋ ਗਏ ਦਾਲੇ ਉਹਦੇ।
ਅੱਛਾ ਬਾਬਾ।
ਤੇ ਬੱਸ ਵਾਲੇ ਨੇ ਹਾਰਨ ਤੇ ਹੱਥ ਧਰਤਾ, ਇਹ ਤਾਂ ਕੁੱਟਣ ਨੂੰ ਫਿਰਨ ਡਰਾਈਵਰ ਨੂੰ ਵੀ ਸਾਡਾ ਏਰੀਆ। ਉਹ ਕਹਿੰਦਾ ਬੇਫਿਕਰ ਰਹੋ, ਬੇਫਿਕਰ ਰਹੋ। ਬੱਸ ਵਾਲਾ ਕਹਿੰਦਾ ਮੈਂ ਸਰਵਿਸ ਕਰਾਉਣਾ ਇਹਨਾਂ ਦੀ ਗਾਂਹ ਲਿਜਾ ਕੇ। ਮੈਂ ਕਿਹਾ ਹਾਂ ਹਾਂ, ਮੈਂ ਕਿਹਾ ਆਜੋ ਆਜੋ, ਮੈਨੂੰ ਪਤਾ, ਮੈਂ ਕਿਹਾ ਮੈਂ ਵੀ ਗੇੜਾ ਲਾਇਆ, ਆਪੇ ਸਰਵਿਸ ਕਰਾਊ ਇਹ।
ਠੀਕ।
ਕਹਿੰਦਾ ਇਹ ਕਿੱਥੇ ਕਰਾ ਦੂ? ਮੈਂ ਕਿਹਾ ਪੂਰਨੀਆਂ। ਪੂਰਨੀਆਂ ਨੌਰਾ ਬਣਿਆ, ਜਿੱਥੇ ਅੰਦਰ ਬਾੜਨੀ ਗੱਡੀ, ਨੇਰੇ ਨੇਰੇ ਬਾੜਨੀ ਹੈ।
ਠੀਕ ਆ। ਠੀਕ ਆ।
ਠੀਕ ਹੈ, ਮਾਲਕਾਂ ਦਾ ਹੁਕਮ ਆ, ਆਪਣੇ ਸਰਦਾਰ ਆ ਵੀ ਨੇਰੇ ਹੋਏ ਬਾੜ ਦਿਓ ਲਿਆ ਕੇ।
ਠੀਕ ਆ।
ਉੱਥੇ ਮੁੰਡੇ ਰੱਖੇ ਵੇ ਬਾਬਾ, ਐਡੇ ਐਡੇ ਡੌਲੇ ਆ ਉਹਨਾਂ ਦੇ, ਡਾਂਗਾ ਫੜਾ ਦਿੰਦੇ ਉਹਨਾਂ ਨੂੰ, ਤਿੰਨ ਮੂਹਰਲੀ ਵਾਰੀ, ਤਿੰਨ ਮਗਰਲੀ ਵਾਰੀ, ਫਿਰ ਉੱਤਰਦੇ ਨਹੀਂ, ਮਗਰ ਨੂੰ ਜਾਂਦੇ।
ਅੱਛਾ।
ਅਰੇ ਤਨੀ ਕੇ ਕਰਬਤ ਹੋ, ਅਰੇ ਤਨੀ ਭਈਆ, ਇਹ ਗਰੀਬ ਆਦਮੀ ਵਾਹ, ਕਿਉਂ ਮਾਰਬਤ ਵਾਹ, ਹਰੇ ਭਾਈ, ਅਰੇ ਗਰੀਬ ਆ ਤੇਰਾ ਬੱਚਾ ਹੂੰ।
ਅੱਛਾ।
ਫਿਰ ਐਂ ਕਰਦੇ ਉੱਥੇ, ਫਿਰ ਉਹ ਧਰਦੇ ਉਹਨਾਂ ਦੇ ਦਤਰੇ ਦੀ ਜਿੱਥੇ ਪੈਂਦੀ ਆ ਪੈਣ ਦੇ, ਹਾਈ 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 ਹਰੇ ਮਾਂ, ਹਰੇ ਮਾਂ ਮਰ ਗਈ ਬਾ, ਭੱਜਦੇ ਆ ਫਿਰ ਬਾਬਾ ਵਿੱਚ ਗੇੜੇ ਕਢਾਉਂਦੇ ਉਹ, ਲੱਲਰ ਲਾ ਦਿੰਦੇ ਆ ਉਹ ਇਹਨਾਂ ਦੇ ਪੂਰਾ ਐਂ, ਪੈਸੇ ਵੀ ਲੈਂਦੇ ਆ ਤੇ ਕੁੱਟਦੇ ਵੀ ਰੱਜ ਕੇ ਆ ਇਹਨਾਂ ਨੂੰ, ਤੇ ਹੈ ਵੀ ਕੁੱਟਦੇ ਲਾਇਕ ਆ ਬਈ, ਜਿੰਨਾ ਕੁੱਟੇ ਓਨੇ ਹੀ ਥੋੜੇ, ਜਿੰਨੇ ਗੰਦੇ ਆ।
ਅੱਛਾ। ਠੀਕ।
ਵਾਕਈ ਲਾਲੂ ਨੇ ਸਹੀ ਕਿਹਾ ਸੀ, ਉਹ ਕਹਿੰਦਾ ਵੀ ਅਸੀਂ ਅਮਰੀਕਾ ਤਾਂ ਨਹੀਂ ਇੰਡੀਆ ਨੂੰ ਬਣਾ ਸਕਦੇ, ਜੇ ਅਮਰੀਕਾ ਦਾ ਹੁਕਮ ਹੋਵੇ ਤਾਂ ਸਾਡੇ ਭਈਏ ਲਿਜਾ ਕੇ ਅਸੀਂ ਅਮਰੀਕਾ ਨੂੰ ਬਿਹਾਰ ਜ਼ਰੂਰ ਬਣਾ ਦਿਆਂਗੇ ਇੱਕ ਮਹੀਨੇ 'ਚ। ਪਾਨ ਖਾ ਖਾ, ਬੀੜੀਆਂ ਪੀ ਪੀ ਜਦੋਂ ਥੁੱਕਿਆ ਇਹਨਾਂ ਨੇ, ਇਹਦਾ ਅਮਰੀਕਾ ਦੀ ਪਛਾਣ ਨਹੀਂ ਆਉਣੀ ਵੀ ਅਮਰੀਕਾ 'ਚ ਫਿਰਦੇ ਕਿ ਬਿਹਾਰ 'ਚ ਫਿਰਦੇ ਆ।
ਸਾਰੇ ਬੱਸ ਨੇ ਬੈਰੀਅਰ ਤੋੜ ਕੇ ਲੰਘਣਾ ਬਾਈ, ਆਰਟੀਓ ਦੇ ਸਾਰੇ ਟੋਟਲ। ਮੈਂ ਕਹਿੰਦਾ ਯਾਰ ਪਹਿਲਾਂ ਨਾ ਸਹਿ ਲਾ ਕੇ ਖੜੇ ਰਹਿਣਾ, ਵੇਖਣਾ ਡਰਾਈਵਰ ਨੇ ਗੇੜਾ ਦੇਣਾ, ਕਨੈਕਟਰ ਨੇ ਗੇੜੇ ਦਿੰਦੇ ਫਿਰਨਾ, ਹਾਂ ਬਈ ਕਿਵੇਂ ਆ ਬੱਸ ਪੂਰੀ ਐਨ ਟ੍ਰੇਨ ਚ ਆ ਕੰਮ। ਹੁਣ ਜਦੋਂ ਬੈਰੀਅਰ ਚੱਕਣ ਲੱਗ ਗਏ ਉਹ, ਉਹਦੀ ਲੰਘਾਉਣੀ ਨਾਲ ਹੀ ਟਰੱਕਾਂ ਦੇ, ਠੀਕ ਹੈ। ਉਹਨਾਂ ਨੇ ਬੈਰੀਅਰ ਜਾਂ ਖਿੱਚਣਾ, ਨਾਲ ਹੀ ਲੈ ਜਾਣਾ ਧੂ ਕੇ, ਨਾਲ ਹੀ ਬਾਂਸ ਬੂਸ ਪੱਟ ਕੇ ਲੈ ਜਾਣੇ ਉਹਨਾਂ ਦੇ, ਠੀਕ ਹੈ। ਉਹਦੀ ਪਤਾ ਲੱਗਣਾ ਜਦੋਂ ਹੋ ਗਏ ਹੋ ਗਏ। ਤੇ ਬਹੁਤ ਲਾਉਂਦੇ ਮਗਰ ਗੱਡੀਆਂ ਗੁੱਡੀਆਂ, ਪਰ ਉਹ ਖੱਡਿਆਂ 'ਚ ਫਿਰ ਕਾਰ ਦਾ ਕੀ ਬਣਦਾ, ਟਰੱਕ ਮੂਹਰੇ ਕੀ ਮੁਕਾਬਲਾ ਬਈ, ਉਹਦਾ ਧੂ ਕੇ ਮਾਰ ਦਿੰਦੇ ਸੀਗੇ ਹਨਾ। ਤੇ ਆਈ ਅਸੀਂ ਆਮ ਹੀ ਕਰਦੇ ਰਹਿੰਦੇ ਸੀਗੇ ਪਹਿਲਾਂ ਵੀ, ਕਿਉਂਕਿ ਪਹਿਲਾਂ ਵੀ ਅਸੀਂ ਜਦੋਂ ਭਈਏ ਲੱਦ ਕੇ ਲਿਜਾਣੇ ਆ ਬਾਰਡਰਾਂ ਤੇ, ਭਈਏ ਹੀ ਕਟਾਉਣੇ ਆ। ਜੇ ਪੁਲਿਸ ਪੈ ਗਈ ਮਗਰ ਤਾਂ ਭਈਏ ਹੀ ਕਟਾਉਣੇ ਆ। ਉਹਨਾਂ ਕਹਿੰਦਾ ਸੱਟ ਲੋ ਲੈ ਕੇ ਰੱਬ ਦਾ ਨਾਂ, ਲੰਡੇ ਦਾ ਲੈ ਲੰਡੇ ਵਾਲਿਆ ਦੇ ਲੰਡੇ ਵਾਲਿਆ। ਤੇ ਸਾਥੋਂ ਨਹੀਂ ਇਹ ਲੋਟ ਆਉਂਦੇ, ਬੱਸਾਂ ਵਾਲਿਆਂ ਤੋਂ ਲੋਟ ਆਉਂਦੇ ਸੀ। ਫਿਰ ਇਹਨਾਂ ਨੇ ਬਾਬਾ ਇੱਕ ਵਾਰੀ ਆਪਣਾ ਮੁੰਡਾ ਮਾਰਿਆ ਉੱਥੇ ਭਈਆਂ ਨੇ, ਸਾਲਿਆਂ ਨੇ ਇਹ ਕਹਿ ਕੇ ਚੱਪਲ ਮਾਰੀ, ਬੰਦਾ ਮਰ ਗਿਆ। ਭਈ ਇੰਨੇ ਬੰਦਿਆਂ ਮੂਹਰੇ ਕੀ ਬਣਦਾ ਯਾਰ, ਹੈ? ਸਾਰਿਆਂ ਨਾਲੋਂ ਗੰਦੀ ਸੋਚ ਦੇ ਮਾਲਕ ਹੈ ਇਹ, ਸਾਰਿਆਂ ਨਾਲੋਂ। ਆਪਾਂ ਦੱਸ ਵੀ ਨਹੀਂ ਸਕਦੇ। ਆਪਣੇ ਉੱਥੇ ਵੀ ਗੁਰਦੁਆਰਾ ਸਾਹਿਬ ਹੈਗੇ ਆ, ਠੀਕ ਹੈ, ਯੂਪੀ 'ਚ ਵੀ ਗੁਰਦੁਆਰਾ ਸਾਹਿਬ ਹੈਗੇ ਆ, ਖਾਣਾ ਮਿਲਦਾ ਉੱਥੇ ਨਾ ਲੰਗਰ 'ਚ, ਇਹਨਾਂ ਵਾਸਤੇ ਚਾਵਲ ਬਣਦੇ ਆ ਸਪੈਸ਼ਲ ਭਈਆਂ ਵਾਸਤੇ। ਆਗਰੇ ਵੀ ਗੁਰਦੁਆਰਾ ਸਾਹਿਬ ਆ, ਉੱਥੇ ਵੀ ਚਾਵਲ ਬਣਦੇ ਆ। ਅੱਧਾ ਆਗਰਾ ਉੱਥੇ ਸੁਬਾਹ ਸ਼ਾਮ ਰੋਟੀ ਖਾ ਕੇ ਜਾਂਦਾ, ਚਾਵਲ ਖਾ ਕੇ ਜਾਂਦਾ, ਠੀਕ ਹੈ। ਖਾ ਕੇ ਸਾਡੇ ਹੀ ਗਲ ਪੈਂਦੇ, ਕਿਉਂਕਿ ਸਾਡੇ ਗੁਰੂ ਘਰ ਦਾ ਸਿਧਾਂਤ ਆ ਕਿ ਅਸੀਂ ਲੰਗਰ 'ਚ ਕਹਿ ਨਹੀਂ ਸਕਦੇ ਵੀ ਲੰਗਰ ਆਓ, ਜਿਹੜਾ ਮਰਜ਼ੀ ਆ ਸਕਦਾ, ਜਿਹੜਾ ਮਰਜ਼ੀ ਜਾ ਸਕਦਾ, ਠੀਕ ਹੈ। ਪਰ ਇਹ ਨਜਾਇਜ਼ ਫਾਇਦਾ ਚੁੱਕਦੇ ਆ ਸਾਡਾ, ਇਹ ਡੰਡੇ ਦੇ ਯਾਰ ਆ। ਇਹਨਾਂ ਨੇ ਮੱਥਾ ਨਹੀਂ ਟੇਕਣਾ। ਇਹਨਾਂ ਨੇ ਜਦੋਂ ਆਪਾਂ ਬੂਟ ਪਾਲਿਸ਼ ਨਹੀਂ ਕਰਦੇ, ਆਪਾਂ ਤਾਂ ਬੂਟ ਪਾਲਿਸ਼ ਕਰਦੇ ਆ ਵੀ ਸੇਵਾ ਕਰਦੇ ਆ ਉੱਥੇ ਨਾ, ਆਪਣੇ ਬੰਦੇ ਸਰਦਾਰ ਤਕੜੇ ਸਰਦਾਰ ਬੂਟ ਪਾਲਿਸ਼ ਕਰਦੇ ਆ ਉੱਥੇ ਹਨਾ। ਇਹਨਾਂ ਨੂੰ ਆਏਂ ਲੱਗਦਾ ਕਿ ਨਹੀਂ ਸਰਦਾਰ ਪਾਗਲ ਹੈ। ਇਹਨਾਂ ਨੇ ਕਹਿਣਾ ਪਤਾ ਕਰਦੇ ਬਾਜ਼ਾਰਾਂ 'ਚ, ਓਏ चलते हैं, अरे उधर गुरुद्वारा में चलते हैं, ਨਾਲੇ ਖਾਣਾ ਖਾਈ ਲਾ, ਨਾਲੇ ਥੋੜਾ ਬੂਟ ਪਾਲਿਸ਼ ਹੋ ਜਾ। ਬੂਟ ਪਾਲਿਸ਼ ਸਰਦਾਰ ਜੀ ਨੇ ਕਰਵਾ ਕੇ ਬਗੈਰ ਪੈਸਾ ਕਰਕੇ ਦਿੱਤੀ ਆ। ਇਹ ਬੂਟ ਪਾਲਿਸ਼ ਨੂੰ ਐਂ ਸਮਝਦੇ ਜਿਵੇਂ ਵੀ ਫ੍ਰੀ ਹੋਈ ਜਾਂਦੇ ਸਾਡੇ, ਇਹਨਾਂ ਨੂੰ ਐਂ ਨਹੀਂ ਪਤਾ ਪਾਪ ਚੜਾਈ ਜਾਂਦੇ ਆ। ਠੀਕ ਆ, ਅਗਲਿਆਂ ਨੇ ਤਾਂ ਆਪ ਦਾ ਲਾਹ ਲਿਆ ਤੇ ਸਾਡੇ ਸਿਰ ਚੜਾਤਾ। ਪਰ ਉੱਥੇ ਸਾਨੂੰ ਵੀ ਸੋਚਣਾ ਪੈਣਾ ਯਾਰ, ਇਹਨਾਂ ਨੂੰ ਸਮਝਾਉਣ ਵਾਸਤੇ ਕੋਈ ਲਿਟਰੇਚਰ ਦੀ ਲੋੜ ਹੈ, ਕਿਸੇ ਟੀਚਰ ਦੀ ਲੋੜ ਹੈ। ਇਹਦਾ ਮਤਲਬ ਕੀ ਹੈ, ਅਸੀਂ ਬੂਟ ਪਾਲਿਸ਼ ਕਿਉਂ ਕਰਦੇ ਹਾਂ? ਕਿਉਂਕਿ ਮੈਂ ਆਪਦੀਆਂ ਅੱਖਾਂ ਨਾਲ ਵੇਖਿਆ ਇੱਕ ਬੰਦਾ ਬੂਟ ਪਾਲਿਸ਼ ਕਰ ਰਿਹਾ ਹੈ ਡੇਲੀ।
ਬਾਈ ਜੀ, ਜਿਹੜਾ ਬੰਦਾ ਆਪ ਦੀ ਆਪ ਸ਼ਰਟ ਨਹੀਂ ਪਾਉਂਦਾ, ਨੌਕਰ ਪਾਉਂਦੇ ਆ, ਠੀਕ ਹੈ? ਸ਼ਰਟ ਵੀ ਉਹਦੀ ਨੌਕਰ ਪਾਉਂਦੇ ਆ, ਐ ਚੜਾਉਂਦੇ ਆ, ਤੁਰੇ ਆਉਂਦੇ ਆ, ਐ ਕਰਕੇ ਬਟਨ ਹੀ ਲਾਉਂਦੇ ਇਕੱਲੇ। ਉਹ ਬੰਦਾ ਬੂਟ ਪਾਲਿਸ਼ ਕਰਦਾ, ਠੀਕ ਹੈ? ਪਛਾਣ ਨਹੀਂ ਆ ਰਹੀ ਜਮਾਂ ਹੀ। ਉੱਤੋਂ ਦੀ ਵੱਡਾ ਸਾਰਾ ਕੁੜਤਾ ਸੱਟ ਲੈਂਦਾ, ਆ ਕੇ ਬਹਿ ਜਾਂਦਾ। ਤੇ ਜਦੋਂ ਜਾਣ ਵੇਲੇ ਉਹਨੇ ਲਾਹ ਦੇਣਾ ਹੈ। ਬਹੁਤ ਵੱਡਾ ਵਕੀਲ, ਮਰਸਡੀ ਗੱਡੀ, ਡਰਾਈਵਰ ਰੱਖਿਆ, ਨੌਕਰ ਰੱਖੇ। ਜਦੋਂ ਉਧਰੋਂ ਅੰਦਰੋਂ ਨਿਕਲ ਕੇ ਆਇਆ, ਨਾਲ ਹੀ ਭੱਜੇ ਆਉਣਾ ਨੌਕਰਾਂ ਨੇ, ਬਾਊ ਜੀ ਆ ਗਏ, ਬਾਊ ਜੀ ਆ ਗਏ। ਮੈਂ ਕਿਹਾ ਆਹ ਕੀ ਯਾਰ, ਕੋਈ ਬੰਦਾ ਦੇਸੀ ਜਿਹਾ ਸੀਗਾ। ਤੇ ਜਦੋਂ ਉਹਨੇ ਉਤਲਾ ਕੁੜਤਾ ਜਿਹਾ ਲਾਹ ਕੇ ਸਿੱਟਿਆ ਬਾਬਾ, ਉਹਨਾਂ ਨੇ ਖਿੱਚ ਲਿਆ ਤੇ ਉਹ ਭੱਜੇ ਆਏ, ਉਹਨਾਂ ਨੇ ਦੂਜੀ ਸ਼ਰਟ ਚੜਾਤੀ ਉਹਦੇ।
ਅੱਛਾ ਜੀ।
ਉਹਨੇ ਬਟਨ ਕਸੇ, ਲਿਆ ਕੇ ਮਰਸਡੀ ਲੱਗੀ, ਨਾਲ ਬਿਠਾਇਆ, ਮਾਰੇ ਸਲੂਟ, ਲੈ ਕੇ ਭਜਾ ਕੇ।
ਠੀਕ ਹੈ।
ਦੇਖੋ, ਮੈਂ ਕਿਹਾ ਕਿੱਡੇ ਘਰ ਦਾ ਮਾਲਕ ਆ ਹਨਾ, ਜਿਹੜਾ ਗੁਰੂ ਘਰ ਚ ਆ ਕੇ ਜੁੱਤੇ ਸਾਫ਼ ਕਰਦਾ। ਦੇਖੋ ਕਿੱਡੀ ਕਿੱਡੀ ਵੱਡੀ ਸੇਵਾ ਕਰ ਰਿਹਾ, ਕਿੱਡਾ ਵੱਡਾ ਦੁੱਖ ਕੱਟ ਰਿਹਾ ਆਪਦੇ ਪਰਿਵਾਰ ਦਾ ਹੈ। ਇਹ ਤੋਂ ਵੱਡੀ ਸੇਵਾ ਪੁੱਤ ਹੈ ਨਹੀਂ। ਤੁਸੀਂ ਬੱਚੇ ਆ, ਤੁਹਾਨੂੰ ਹੁਣ ਲੋੜ ਹੈ, ਤੁਸੀਂ ਹੁਣੇ ਤੋਂ ਕੰਮ ਕਰਨ ਲੱਗ ਜਾਓ। ਹੁਣੇ ਤੋਂ ਤੁਸੀਂ ਮਿਹਨਤ ਕਰਦੇ ਹੋ। ਤੂੰ ਕੀ ਕੰਮ ਕਰਦਾ?
ਮੈਂ ਮੈਥ ਦਾ ਕੰਮ ਸਿੱਖਦਾ।
ਸਿੱਖਦਾ ਨਾ, ਸਿੱਖਦਾ, ਨਾਲ ਦਿਹਾੜੀ ਵੀ ਮਿਲਦੀ ਹੈ ਨਾ। ਉਹ ਹੁਣ ਦਿਹਾੜੀ ਮਿਲਦੀ ਹੈ, ਨਾਲ ਦਿਹਾੜੀ ਕਰਦਾ ਕਰਦਾ ਨਾਲ ਪੈਸੇ ਜਮ੍ਹਾਂ ਕਰਨ ਲੱਗ ਜਾ, ਠੀਕ ਹੈ? ਪੈਸੇ ਜਮ੍ਹਾਂ ਕਰਨ ਲੱਗ ਜਾ, ਜਿਵੇਂ ਤੇਰੇ ਖਾਤੇ 'ਚ ਪੰਜ ਹਜ਼ਾਰ ਹੋ ਗਿਆ, ਚਾਰ ਹੋ ਗਿਆ, ਤੈਨੂੰ ਲਾਲਚ ਪੈ ਜਾਣਾ, ਠੀਕ ਹੈ? ਲਾਲਚ ਪੈ ਗਿਆ ਪੁੱਤ, ਉਹ ਬਹੁਤ ਵੱਡੀ ਗੱਲ ਹੈ। ਉਹ ਤੁਹਾਨੂੰ ਅੱਗੇ ਜਾ ਕੇ ਫਾਇਦਾ ਦੇਣਾ ਉਹਨੇ, ਠੀਕ ਹੈ? ਅੱਗੇ ਜਾ ਕੇ ਤੁਹਾਨੂੰ ਲਾਲਚ ਦੇਣਾ ਉਹਨੇ। ਤੁਸੀਂ ਕਦੇ ਵੀ ਫ੍ਰੀ ਦਾ ਨਹੀਂ ਖਾਓਗੇ ਕਿਸੇ ਦਾ ਵੀ, ਜੋ ਵੀ ਖਾਓਗੇ ਆਪ ਦਾ ਖਾਓਗੇ ਤੁਸੀਂ। ਇਹ ਸਰਕਾਰਾਂ ਨੇ ਸਾਨੂੰ ਆਹ ਜਿਹੜਾ ਆਟਾ ਦਾਲ ਸ਼ਗਨ ਸਕੀਮਾਂ ਦੇਤੀਆਂ, ਇਹ ਸਾਰਾ ਫ੍ਰੀ ਵਾਲਾ, ਇਹ ਬਹੁਤ ਗਲਤ ਦੇਤਾ, ਬਹੁਤ ਜ਼ਿਆਦਾ ਗਲਤ ਦਿੱਤਾ ਇਹ। ਇਹਦਾ ਸਾਨੂੰ ਕੋਈ ਫਾਇਦਾ ਨਹੀਂ। ਇਹਦੇ ਨਾਲ ਕੀ ਆ, ਸਾਡੇ ਬੱਚੇ ਵਿਹਲੇ ਹੋ ਗਏ, ਸਾਡੇ ਬੱਚਿਆਂ ਦੇ ਮਨ ਸ਼ੈਤਾਨ ਹੋ ਗਏ, ਚੋਰੀਆਂ ਤੇ ਹੋ ਗਏ, ਠੀਕ ਹੈ? ਤੇ ਬਸ ਇਹਨਾਂ ਨੇ ਸਾਰਿਆਂ ਨੂੰ ਫ੍ਰੀ ਦੇਣਾ ਇਹ, ਨਾ ਕਿ ਆਪਾਂ ਨੂੰ ਇਕੱਲਿਆਂ ਨੂੰ ਫ੍ਰੀ ਦਿੱਤਾ। ਇਹਨਾਂ ਨੇ ਵੱਡੇ ਘਰਾਂ ਨੂੰ ਫ੍ਰੀ ਦੇਣਾ, ਜਿਵੇਂ ਜ਼ਮੀਨਾਂ ਰਿਕੁਆਇਰ ਆ ਸਾਰੀਆਂ ਹੋਣੀਆਂ। ਇਹ ਹੌਲੀ ਹੌਲੀ ਸਾਰਿਆਂ ਨੂੰ ਸੌਦਾ, ਮੈਡੀਕਲ, ਸਾਰੀ ਸਹੂਲਤ ਦੇਣੀ ਆ। ਕਿਵੇਂ? ਕਿਉਂਕਿ ਇਹਨਾਂ ਨੇ ਕੰਮ ਕੋਈ ਨਹੀਂ ਕਰਨ ਦੇਣਾ ਬੰਦੇ। ਥੋੜੇ ਜਿਹੇ ਬੰਦੇ ਬਚਣਗੇ ਧਰਤੀ ਤੇ ਦੋ ਹਜ਼ਾਰ ਸਤਾਈ ਤੋਂ ਬਾਅਦ, ਉਹ ਵੀ ਫ੍ਰੀ ਹੋਣਗੇ। ਰੋਟੀ ਗੌਰਮੈਂਟ ਖਵਾਊਗੀ, ਪਾਣੀ ਗੌਰਮੈਂਟ ਦੇਊਗੀ, ਬਿਜਲੀ ਗੌਰਮੈਂਟ ਦੇਊਗੀ, ਕੋਈ ਕੰਮ ਨਹੀਂ ਕਰਨਾ, ਕੰਮ ਕਰਨਗੇ ਰੋਬੋਟ, ਠੀਕ ਹੈ? ਰੋਬੋਟ ਦੇ ਸਿਰ ਤੇ ਹੀ ਸਾਰੇ ਕੰਮ ਹੋਣੇ ਆ, ਆਪਾਂ ਬੈਠ ਕੇ ਖਾਣਾ ਬਸ। ਤੇ ਸਾਨੂੰ ਕਰ ਦੇਣਾ ਇਹਨਾਂ ਨੇ ਵਿਹਲੇ। ਬਾਈ ਜੀ, ਸਾਡੀ ਕੋਈ ਜ਼ਿੰਦਗੀ ਨਹੀਂ ਕਿਸੇ ਪਾਸੇ। ਇਹ ਅਸੀਂ ਸੋਚਣਾ ਕਿ ਅਸੀਂ ਹੁਣ ਮਿਹਨਤ ਕਰ ਲਈਏ, ਆਪਦੇ ਬੱਚੇ ਓਨਾ ਚਿਰ ਮਿਹਨਤ ਵਾਲੇ ਪਾਸੇ ਲਾ ਲਈਏ। ਇਹ ਸਾਡਾ ਕਰਮ ਹੈ, ਜਿਹੜਾ ਇਹ ਕਰਮ ਹੈ, ਜਿਹੜਾ ਬੀਜ। ਆਪਾਂ ਕਹਾਂਗੇ ਵੀ ਕੰਮ ਕਾਹਤੋਂ ਕਰਨਾ ਜਦੋਂ ਦੁਨੀਆ ਨੇ ਖਤਮ ਹੋ ਜਾਣਾ, ਹਨਾ? ਆਪਣੇ ਕੋਲ ਇਹੀ ਵਿਸ਼ਾ ਬਚਿਆ ਨਾ। ਤੁਸੀਂ ਬੱਚੇ ਆ, ਤੁਸੀਂ ਕਹਿਣਾ ਵੀ ਆਪਾਂ ਕੰਮ ਕਿਉਂ ਕਰੀਏ।
ਪਰ ਤੁਹਾਨੂੰ ਕੰਮ ਕਰਨ ਦੀ ਤਾਂ ਲੋੜ ਹੈ ਕਿਉਂਕਿ ਅੱਜ ਤੁਸੀਂ ਚਲੇ ਜਾਣਾ ਤੇ ਕੱਲ ਨੂੰ ਮੁੜ ਕੇ ਵੀ ਇਸ ਧਰਤੀ ਤੇ ਜਨਮ ਹੋਣਾ ਨਾ ਆਪਣਾ। ਇੱਕ ਵਾਰੀ ਤਾਂ ਆਊਗਾ ਨਾ ਮਨੁੱਖਾ ਜੀਵਨ ਆਪਣਾ, ਦੁਨੀਆ ਧਰਤੀ ਵਸੂਗੀ ਨਾ। ਜਿਵੇਂ ਪਹਿਲਾਂ ਚੰਦ ਤੇ ਹੁਣ ਲੋਕ ਜਾਂਦੇ ਆ, ਵੇਖਦੇ ਨਾ ਕਚਰੇ ਦੇ ਢੇਰ ਪਏ ਉੱਤੇ ਆਪਾਂ ਨੂੰ ਵਿਖਾਉਂਦੇ ਨਾ ਫੋਟੋਆਂ 'ਚ, ਉੱਥੇ ਦੁਨੀਆ ਵਸਦੀ ਸੀ ਪਹਿਲਾਂ, ਉੱਥੇ ਉੱਜੜ ਗਈ, ਪਰਲੋ ਆ ਗਈ, ਕੋਈ ਨਹੀਂ ਰਿਹਾ ਉੱਥੇ, ਹਨਾ। ਫਿਰ ਇਸ ਧਰਤੀ ਤੇ ਇਹ ਗ੍ਰਹਿ ਤੇ ਆ ਕੇ ਪਲਣ ਲੱਗੇ। ਗ੍ਰਹਿ ਦੇ ਦਾਲੇ ਨੌ ਗ੍ਰਹਿ ਫਿਰਦੇ ਆ, ਨੌ ਧਰਤੀਆਂ ਹੋਰ ਫਿਰਦੀਆਂ ਇਹਦੇ ਦਾਲੇ, ਨੌ ਧਰਤੀਆਂ ਤੇ ਪਤਾ ਹੀ ਨਹੀਂ ਕਿੱਥੇ ਕਿੱਥੇ ਲੋਕ ਰਹਿੰਦੇ ਆ, ਕਿਹੜੇ ਤੇ ਹੈਗੇ ਕਿਹੜੇ ਤੇ ਹੈ ਨਹੀਂ, ਆਪਾਂ ਇਹ ਨਹੀਂ ਦੱਸ ਸਕਦੇ। ਆਪਾਂ ਨੂੰ ਆਪਣੀ ਧਰਤੀ ਦਾ ਪਤਾ ਵੀ ਇੱਥੇ ਹੈਗੇ ਆ। ਹੁਣ ਜਿੱਦੇ ਇਹ ਉੱਜੜ ਗਈ ਤਾਂ ਹੋਰ ਗ੍ਰਹਿ ਵਸਦਾ ਨਾ, ਹੋ ਸਕਦਾ ਰੱਬ ਨੇ ਆਪਾਂ ਨੂੰ ਉਹ ਗ੍ਰਹਿ ਤੇ ਭੇਜਣਾ ਹੋਵੇ। ਜੇ ਆਪਾਂ ਚੰਗਾ ਬੀਜਾਂਗੇ ਤਾਂ ਹੀ ਉਹ ਗ੍ਰਹਿ ਤੇ ਜਾਂ ਨਹੀਂ ਨਹੀਂ ਜਾਂਦੇ। ਸਾਡੇ ਲੋਕ ਤਾਂ ਬਸ ਇਕੱਲਾ ਚੰਦ ਵੇਖ ਲੈਂਦੇ ਵੀ ਚੰਦ ਤੇ ਪਹੁੰਚ ਗਈ ਦੁਨੀਆ, ਚੰਦ ਤੇ, ਚੰਦ ਤੇ ਫੇਰ ਇਹਦੇ ਨੇ ਚੰਦ ਤਾਂ ਉੱਜੜਿਆ ਪਿਆ ਹੈ, ਚੰਦ ਤੇ ਹੈ ਕੀ, ਇੱਥੇ ਆ ਸਾਰਾ ਕੁਛ ਤਾਂ। ਹੁਣ ਤਾਂ ਗਾਂਹ ਵਾਲਾ ਗ੍ਰਹਿ ਵੇਖੋ ਵੀ ਕਿੱਥੇ ਦੁਨੀਆ ਵੱਸਦੀ ਹੈ, ਜਿੱਥੇ ਹਵਾ ਪਾਣੀ ਹੈਗਾ, ਜਿੱਥੇ ਉਧਰ ਨੂੰ ਚੱਲ ਗਏ। ਚੰਦ ਤੇ ਆਲੂ ਬੀਜਣ ਨੂੰ ਫਿਰਦੇ ਆ, ਜਿੱਥੇ ਨਾ ਹਵਾ ਨਾ ਗ੍ਰੈਵਿਟੀ ਨਾ ਪਾਣੀ ਨਾ ਲੈਣਾ ਨਾ ਦੇਣਾ। ਅਗੇ ਉੱਥੇ ਜੀ ਊਂ ਧਰਤੀ ਦੀ ਖਿੱਚ ਹੈ ਨਹੀਂ, ਬੰਦਾ ਤਾਂ ਹੀ ਉੱਡਿਆ ਫਿਰਦਾ, ਜੇ ਲੈਟਰਿੰਗ ਕਰਦੇ ਉਹ ਵੀ ਹਵਾ 'ਚ ਉੱਡੀ ਫਿਰਦੀ ਆ। ਤੇ ਆਲੂ ਮੈਂ ਕਿਹਾ ਫੇਰ ਨਾ ਬੀਜ ਲਓਗੇ, ਆਲੂ ਤਾਂ ਆਪ ਹਵਾ 'ਚ ਉੱਡਣਗੇ ਹੈਂ, ਜਾਂ ਫਿਰ ਬੂਟੇ ਉੱਡੇ ਫਿਰਨਗੇ, ਫਿਰ ਐਂ ਵੀ ਦੇਖ ਜਾ ਕਰਨਗੇ ਆਪਾਂ, ਹਾਂ ਇੱਕ ਆਲੂ ਨਾਲ ਵੀ ਪੰਜਾਹ ਆਲੂ ਲੱਗਿਆ ਤੇ ਬਾਬਾ ਭਾਰਾ ਬਹੁਤ ਆ ਕੰਮ ਬਈ, ਹੈਨਾ। ਇਹ ਤਾਂ ਦੇਖ ਸਕਦੇ ਫਿਰ, ਨਹੀਂ ਤਾਂ ਸਾਨੂੰ ਗ੍ਰਹਿ ਲੱਭਣ ਦੀ ਲੋੜ ਨਹੀਂ, ਉਹ ਤਾਂ ਰੱਬ ਨੇ ਆਪ ਜਨਮ ਦੇਣਾ। ਨਾ ਅਸੀਂ ਕੁਛ ਕਰੀਏ, ਰੱਬ ਆਪ ਭੇਜ ਦੂਗਾ, ਆਪੇ ਅਸੀਂ ਗ੍ਰਹਿ ਤੇ ਉੱਡ ਜਾਂਗੇ, ਆਪੇ ਅਸੀਂ ਚੰਦ ਤੇ ਉੱਡ ਜਾਂਗੇ, ਆਪੇ ਅਸੀਂ ਉੱਡ ਜਾਂਗੇ ਜਿੱਥੇ ਭੇਜੂਗਾ। ਆਪਦੀ ਮਰਜ਼ੀ ਨਾਲ ਕਿਤੇ ਨਹੀਂ ਜਾ ਸਕਦੇ ਦੋਸਤੋ। ਸੋ ਆਪਣੇ ਬੱਚਿਆਂ ਨੂੰ ਚੰਗੇ ਰਸਤੇ ਪਾਓ, ਚੰਗਾ ਬੀਜੋ, ਚੰਗਾ ਵੱਢੋ, ਤਾਂ ਜੋ ਆਉਣ ਵਾਲਾ ਜਿਹੜਾ ਸਿਸਟਮ ਆ ਤੁਹਾਡਾ, ਆਉਣ ਵਾਲਾ ਜਿਹੜੀ ਜੂਨੀ ਆ ਉਹ ਚੰਗੇ ਘਰੇ ਮਿਲ ਜੂਗੀ। ਜਦੋਂ ਧਰਤੀ ਫੇਰ ਬਸੂਗੀ ਦੁਬਾਰਾ, ਧਰਤੀ ਤੇ ਜਨਮ ਲਓਗੇ, ਸੌਖੇ ਰਹੋਗੇ। ਠੀਕ ਹੈ ਜੀ। ਸੋ ਪਤਾ ਨਹੀਂ ਪੁਲਿਸ ਦੀ ਗੱਡੀ ਆ, ਪਤਾ ਨਹੀਂ ਵੈਸੇ ਹੀ ਕੋਈ ਲਗਾੜਾ ਜੀ, ਸਮਝ ਨਹੀਂ ਆਈ ਮੈਨੂੰ, ਲਗਾੜਾ ਹੀ ਲੱਗਿਆ ਹਨਾ। ਠੀਕ ਹੈ ਜੀ, ਚਲੋ ਕੋਈ ਨਹੀਂ, ਬਾਹਰ ਦਾ ਹੁੱਲੜਬਾਜੀ ਹੋਣ ਲੱਗ ਗਈ, ਸਵੇਰੇ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।